ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਕਿ ਦੇਸੀ ਮੁਰਗੀ ਨੂੰ ਕਿਵੇਂ ਪਾਲਿਆ ਜਾਂਦਾ ਹੈ, ਤਾਂ ਇਸ ਦੀ ਦੇਖਭਾਲ ਕਿੱਦਾਂ ਕਰਨੀ ਹੈ, ਤਾਂ ਜੋ ਦੇਸੀ ਮੁਰਗੀ ਨੂੰ ਬਿਮਾਰੀਆਂ ਲੱਗ ਹੀ ਨਾ ਸਕਣ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਵੀਡੀਓ ਨੂੰ ਪੂਰਾ ਦੇਖਿਆ ਕਰੋ, ਅੱਧ ਵਿਚਾਲੇ ਨਾ ਛੱਡਿਆ ਕਰੋ। ਜੇ ਅੱਧ ਵਿਚਾਲੇ ਛੱਡੋਗੇ ਤਾਂ ਪੂਰੀ ਤਰ੍ਹਾਂ ਸਮਝ ਨਹੀਂ ਆਊਗੀ ਕਿ ਦੇਸੀ ਮੁਰਗੀ ਨੂੰ ਬਿਮਾਰੀਆਂ ਲੱਗਣ ਹੀ ਨਾ ਤੇ ਇਹਨਾਂ ਦੀ ਦੇਖਭਾਲ ਮੁਰਗੀਆਂ ਦੀ ਕਿਵੇਂ ਕਰਨੀ ਹੈ। ਸਭ ਤੋਂ ਪਹਿਲਾਂ ਜਿਹੜੀ ਵੀ ਜਗ੍ਹਾ 'ਤੇ ਦੇਸੀ ਮੁਰਗੀਆਂ ਰਹਿ ਰਹੀਆਂ ਹਨ, ਜਿਵੇਂ ਕਈਆਂ ਦੇ ਤੂੜੀ ਵਾਲੇ ਕਮਰੇ ਹੁੰਦੇ ਹਨ, ਤਾਂ ਕਈਆਂ ਵੀਰਾਂ ਨੇ ਛੋਟੇ ਛੋਟੇ ਫਾਰਮ ਬਣਾਏ ਹੁੰਦੇ ਹਨ। ਤਾਂ ਜਿਹੜੀ ਵੀ ਜਗ੍ਹਾ 'ਤੇ ਮੁਰਗੀਆਂ ਰਹਿ ਰਹੀਆਂ ਹਨ, ਤਾਂ ਥੱਲੇ ਵਿਛਾਵਣ ਗਿੱਲਾ ਨਾ ਹੋਣ ਦਿਓ, ਤਾਂ ਸੁੱਕਾ ਸੁੱਕਾ ਵਿਛਾਵਣ ਰੱਖੋ। ਤਾਂ ਜਿਹੜੀ ਵੀ ਮੁਰਗੀਆਂ ਵਿੱਠਾਂ ਥੱਲੇ ਕਰਦੀਆਂ ਹਨ, ਤਾਂ ਸ਼ਾਮ ਦੇ ਟਾਈਮ ਕਹੀ ਨਾਲ ਜ਼ਰੂਰ ਪੂੰਝੋ। ਤਾਂ ਜਿੱਥੇ ਵੀ ਪਾਣੀ ਵਾਲੇ ਡਰਿੰਕਰ ਪਏ ਹਨ ਤੇ ਟੁੱਟੇ ਭੱਜੇ ਹਨ, ਤਾਂ ਪਾਣੀ ਵਗ ਰਿਹਾ ਹੈ, ਤਾਂ ਦੇਖਭਾਲ ਜ਼ਰੂਰ ਕਰਦੇ ਰਹੋ। ਜੇ ਪਾਣੀ ਵਗੇਗਾ ਤਾਂ ਗਿੱਲੀ ਜਗ੍ਹਾ ਹੋਵੇਗੀ ਤੇ ਮੁਰਗੀ ਗਿੱਲੀ ਜਗ੍ਹਾ ਦੇ ਉੱਪਰ ਬੈਠੇਗੀ, ਤਾਂ ਮੁਰਗੀ ਨੂੰ ਬਿਮਾਰੀਆਂ ਲੱਗਣ ਦਾ ਡਰ ਹੋ ਸਕਦਾ ਹੈ। ਤਾਂ ਜਿੰਨਾ ਵੀ ਜਲਦੀ ਹੋ ਸਕੇ ਡਰਿੰਕਾਂ ਨੂੰ ਬਦਲਦੇ ਰਹੋ, ਟੁੱਟਾ ਭੱਜਾ ਡਰਿੰਕਰ ਨਾ ਲਗਾਓ। ਤਾਂ ਸਰਦੀ ਦੇ ਮੌਸਮ 'ਚ ਮੁਰਗੀ ਨੂੰ ਫੀਡ ਪੂਰੀ ਦਿਓ, ਤਾਂ ਫੀਡਰ ਚੰਗੀ ਤਰ੍ਹਾਂ ਫੀਡ ਨਾਲ ਸਰਦੀ ਦੇ ਮੌਸਮ ਵਿੱਚ ਭਰ ਦਿਓ, ਤਾਂ ਮੁਰਗੀ ਫੀਡ ਦਾਣਾ ਕਣੀ ਚੁਗਦੀ ਰਹੇਗੀ, ਤਾਂ ਸਰਦੀ ਦੇ ਮੌਸਮ ਵਿੱਚ ਮੁਰਗੀ ਨੂੰ ਠੰਡ ਨਹੀਂ ਲੱਗੇਗੀ।
ਤਾਂ ਫੀਡ ਦੀ ਕੰਜੂਸੀ ਨਾ ਕਰਿਆ ਕਰੋ। ਜੇ ਫੀਡ ਘੱਟ ਪਾਓਗੇ ਤਾਂ ਮੁਰਗੀਆਂ ਨੂੰ ਬਿਮਾਰੀਆਂ ਲੱਗਣ ਦਾ ਵੀ ਡਰ ਹੋ ਸਕਦਾ ਹੈ। ਤਾਂ ਦੂਜਾ, ਗਰਮੀ 'ਚ ਮੁਰਗੀਆਂ ਫੀਡ ਘੱਟ ਖਾਂਦੀਆਂ ਹਨ, ਤਾਂ ਸੁਬਾਹ ਦੇ ਟਾਈਮ ਹੀ ਫੀਡ ਪਾਓ। ਤਾਂ ਓਨੀ ਫੀਡ ਪਾਓ ਜਿੰਨਾ ਤੱਕ 10 ਵਜੇ ਤੋਂ ਪਹਿਲਾਂ ਪਹਿਲਾਂ ਮੁਰਗੀਆਂ ਫੀਡ ਖਾ ਸਕਣ। ਤਾਂ ਦੁਪਹਿਰੇ ਫੀਡ ਨਾ ਪਾਓ, ਤਾਂ ਰਾਤ ਦੇ ਸਮੇਂ ਹੀ ਗਰਮੀ ਦੇ ਮੌਸਮ ਵਿੱਚ ਫੀਡ ਪਾਓ, ਕਿਉਂਕਿ ਠੰਡੀ ਵੇਲੇ ਹੀ ਮੁਰਗੀ ਨੂੰ ਫੀਡ ਪਾਓ, ਤਾਂ ਹੀ ਮੁਰਗੀ ਸਹੀ ਤਰੀਕੇ ਨਾਲ ਗਰਮੀ ਦੇ ਮੌਸਮ ਵਿੱਚ ਫੀਡ ਖਾਵੇਗੀ। ਤਾਂ ਗਰਮੀ ਵਿੱਚ ਦੇਸੀ ਮੁਰਗੀ ਫੀਡ ਨੂੰ ਮੂੰਹ ਨਹੀਂ ਲਾਵੇਗੀ, ਤਾਂ ਕਿਉਂਕਿ ਗਰਮੀ ਵਿੱਚ ਦੇਸੀ ਮੁਰਗੀ ਦਾ ਰਹਿਣਾ ਔਖਾ ਹੋ ਜਾਂਦਾ ਹੈ। ਤਾਂ ਗਰਮੀ ਦੇ ਮੌਸਮ ਵਿੱਚ ਦੇਸੀ ਮੁਰਗੀ ਗਰਮੀ ਮਹਿਸੂਸ ਕਰੇਗੀ ਅਤੇ ਉੱਪਰ ਦੀ ਮੂੰਹ ਫੁਲਾ ਕੇ ਸਾਹ ਲਵੇਗੀ। ਤਾਂ ਘਬਰਾਉਣਾ ਨਹੀਂ ਕਿ ਦੇਸੀ ਮੁਰਗੀ ਕਿਉਂ ਉੱਪਰ ਦੀ ਮੂੰਹ ਫੁਲਾ ਕੇ ਸਾਹ ਲੈ ਰਹੀ ਹੈ, ਕਿਉਂਕਿ ਉਹ ਗਰਮੀ ਮਹਿਸੂਸ ਕਰੇਗੀ। ਤਾਂ ਦੇਸੀ ਮੁਰਗੀ ਨੂੰ ਗਰਮੀ ਲੱਗਦੀ ਹੈ, ਤਾਂ ਹੀ ਉੱਪਰ ਦੀ ਸਾਖੇਗੀ। ਤਾਂ ਗਰਮੀ ਦੇ ਮੌਸਮ ਵਿੱਚ ਪਾਣੀ ਨੂੰ ਮੁੱਕਣ ਨਾ ਦੇਵੋ, ਤਾਂ ਪਾਣੀ ਜ਼ਿਆਦਾ ਮਾਤਰਾ ਵਿੱਚ ਰੱਖੋ, ਤਾਂ ਜੋ ਗਰਮੀ ਵਿੱਚ ਮੁਰਗੀਆਂ ਪਾਣੀ ਵਾਰੀ ਵਾਰੀ ਨਾਲ ਪੀਂਦੀਆਂ ਹਨ। ਤਾਂ ਸਰਦੀ ਦੇ ਮੌਸਮ ਵਿੱਚ ਪਾਣੀ ਘੱਟ ਹੀ ਪੀਂਦੀਆਂ ਹਨ, ਕਿਉਂਕਿ ਸਰਦੀ ਹੁੰਦੀ ਹੈ, ਤਾਂ ਪਾਣੀ ਘੱਟ ਮਾਤਰਾ 'ਚ ਸਰਦੀ ਦੇ ਮੌਸਮ ਵਿੱਚ ਮੁਰਗੀਆਂ ਪੀਂਦੀਆਂ ਹਨ। ਤਾਂ ਸਰਦੀ ਦੇ ਮੌਸਮ ਵਿੱਚ ਗਰਮ ਜਾਂ ਤਾਜ਼ਾ ਪਾਣੀ ਹੀ ਰੱਖੋ, ਤਾਂ ਜੋ ਸਹੀ ਤਰੀਕੇ ਨਾਲ ਪਾਣੀ ਪੀ ਸਕਣ। ਤਾਂ ਸਰਦੀ ਦੇ ਮੌਸਮ ਵਿੱਚ ਫਾਰਮ ਦਾ ਆਲਾ ਦੁਆਲਾ ਪਰਦਿਆਂ ਨਾਲ ਢੱਕ ਦਿਓ, ਡਬਲ ਡਬਲ ਪਰਦੇ ਲਗਾਓ। ਪਹਿਲਾ ਪਰਦਾ ਬੋਰੀਆਂ ਦਾ ਹੋਣਾ ਚਾਹੀਦਾ ਹੈ, ਤਾਂ ਦੂਜਾ ਪਰਦਾ ਪੱਲੀਆਂ ਵਗੈਰਾ ਦਾ ਹੋਣਾ ਚਾਹੀਦਾ ਹੈ, ਤਾਂ ਹੀ ਅੰਦਰ ਦੀ ਗਰਮੈਸ਼ ਬਣੇਗੀ ਅਤੇ ਅੰਦਰ ਭੱਠੀਆਂ ਆਉਂਦੀਆਂ ਹਨ, ਬੂਰੇ ਵਾਲੀਆਂ ਭੱਠੀਆਂ, ਤਾਂ ਉਹਨਾਂ ਭੱਠੀਆਂ 'ਚ ਬੂਰਾ ਭਰ ਲਿਆ ਜਾਂਦਾ ਹੈ। ਤਾਂ ਉਹਨਾਂ ਭੱਠੀਆਂ 'ਚ ਆਪਣੇ ਆਪ ਅੱਗ ਬਲਦੀ ਰਹਿੰਦੀ ਹੈ, ਜੋ ਕਿ ਉਹਨਾਂ ਭੱਠੀਆਂ ਨਾਲ ਪਾਈਪਾਂ ਲੱਗੀਆਂ ਹੁੰਦੀਆਂ ਹਨ, ਤਾਂ ਧੂੰਆਂ ਹੀ ਆਪਣੇ ਆਪ ਬਾਹਰ ਚਲਾ ਜਾਂਦਾ ਹੈ। ਤਾਂ ਉਹਨਾਂ ਭੱਠੀਆਂ ਦਾ ਸਰਦੀ ਦੇ ਮੌਸਮ 'ਚ ਇਸਤੇਮਾਲ ਕਰੋ। ਤਾਂ ਅੱਗੇ ਦੀਆਂ ਵੀਡੀਓ ਤੁਹਾਨੂੰ ਬਣਾਵਾਂਗੇ ਕਿ ਭੱਠੀਆਂ ਨੂੰ ਕਿਵੇਂ ਸਰਦੀ ਦੇ ਮੌਸਮ ਵਿੱਚ ਲਗਾਇਆ ਜਾਂਦਾ ਹੈ, ਅਤੇ ਭੱਠੀਆਂ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਜੇ ਭੱਠੀਆਂ ਦਾ ਪ੍ਰਬੰਧ ਨਹੀਂ ਤਾਂ ਹੀਟਰ ਵਗੈਰਾ ਲਗਾ ਦਿਓ ਫਾਰਮ 'ਚੋਂ, ਗਰਮੈਸ਼ ਹੀਟਰ ਵਗੈਰਾ ਜਾਂ ਸਰਚ ਲਾਈਟਾਂ ਜਾਂ ਚਾਰ ਪੰਜ ਬਲਬ ਲਗਾ ਦਿਓ, ਤਾਂ ਗਰਮੈਸ਼ ਅੰਦਰ ਦੀ ਬਣੀ ਰਹਿੰਦੀ ਹੈ ਸਰਦੀ ਦੇ ਮੌਸਮ 'ਚ। ਤਾਂ ਗਰਮੀ ਦੇ ਮੌਸਮ 'ਚੋਂ ਫਾਰਮ ਦਾ ਆਲਾ ਦੁਆਲਾ ਖੋਲ੍ਹ ਕੇ ਰੱਖੋ, ਬਲਕਿ ਢੱਕੋ ਨਾ, ਅਤੇ ਢੱਕਣ ਨਾਲ ਅੰਦਰ ਨਮੂਨੀਆ ਗੈਸ ਬਣ ਜਾਂਦੀ ਹੈ, ਕਿਉਂਕਿ ਨੁਕਸਾਨ ਕਾਫੀ ਪਹੁੰਚਾਉਂਦੀ ਹੈ। ਤਾਂ ਮੁਰਗੀ ਨੂੰ ਬਿਮਾਰੀਆਂ ਲੱਗਣ ਦਾ ਵੀ ਡਰ ਹੋ ਸਕਦਾ ਹੈ। ਤਾਂ ਜਿੰਨਾ ਵੀ ਹੋ ਸਕੇ ਫਾਰਮ ਦਾ ਆਲਾ ਦੁਆਲਾ ਢੱਕੋ ਨਾ, ਦਰੀਆਂ ਵਗੈਰਾ ਸਾਰੀਆਂ ਹਟਾ ਦਿਓ, ਤਾਂ ਜੋ ਠੰਡੀ ਠੰਡੀ ਹਵਾ ਅੰਦਰ ਆ ਸਕੇ, ਮੁਰਗੀਆਂ ਨੂੰ ਗਰਮੀ ਤੋਂ ਬਚਾ ਸਕੇ। ਤਾਂ ਗਰਮੀ ਦੇ ਮੌਸਮ ਵਿੱਚ ਕੂਲਰ ਜਾਂ ਪੱਖਿਆਂ ਦਾ ਪ੍ਰਬੰਧ ਜ਼ਰੂਰ ਕਰੋ, ਤਾਂ ਜੋ ਠੰਡੀ ਠੰਡੀ ਹਵਾ ਮੁਰਗੀਆਂ ਨੂੰ ਲੱਗ ਸਕੇ। ਤਾਂ ਗਰਮੀ ਦੇ ਮੌਸਮ ਵਿੱਚ ਤੁਹਾਨੂੰ ਪਤਾ ਹੈ ਹੁੰਮਸ ਜਿਹੀ ਬਣ ਜਾਂਦੀ ਹੈ, ਅਤੇ ਉਹ ਹੁੰਮਸ ਦੇਸੀ ਮੁਰਗੀਆਂ ਨੂੰ ਖੜ੍ਹੀ ਖਲੋਤੀ ਨੂੰ ਵੀ ਡੇਗ ਸਕਦੀ ਹੈ, ਅਤੇ ਕਈ ਮੁਰਗੀਆਂ ਗਰਮੀ ਦੇ ਮੌਸਮ ਵਿੱਚ ਮਰ ਹੀ ਜਾਂਦੀਆਂ ਹਨ। ਤਾਂ ਗਰਮੀ ਦੇ ਮੌਸਮ ਵਿੱਚ ਜ਼ਿਆਦਾਤਰ ਬਿਮਾਰੀਆਂ ਤਾਂ ਨਹੀਂ ਆਉਂਦੀਆਂ, ਤਾਂ ਪਰ ਗਰਮੀ 'ਚੋਂ ਦੇਸੀ ਮੁਰਗੀ ਨੂੰ ਬਚਾਉਣਾ ਹੁੰਦਾ ਹੈ, ਤਾਂ ਪੱਖੇ ਵਗੈਰਾ ਜਾਂ ਕੂਲਰ ਜ਼ਰੂਰ ਲਗਾਓ ਫਾਰਮ 'ਚ, ਤਾਂ ਜੋ ਠੰਡੀ ਠੰਡੀ ਹਵਾ ਮਿਲ ਸਕੇ। ਤਾਂ ਮੁੱਦੇ ਦੀ ਗੱਲ ਕਰਦੇ ਹਾਂ ਕਿ ਫਾਰਮ ਦੇ ਵਿਛਾਵਣ ਥੱਲੇ ਗਿੱਲਾ ਜਗ੍ਹਾ ਨਹੀਂ ਹੋਣਾ ਚਾਹੀਦਾ, ਚਾਹੇ ਗਰਮੀ ਹੋਵੇ ਚਾਹੇ ਸਰਦੀ ਹੋਵੇ, ਤਾਂ ਗਿੱਲਾ ਜਗ੍ਹਾ ਨਾ ਹੋਣ ਦਿਓ, ਸੁੱਕਾ ਸੁੱਕਾ ਹੀ ਜਗ੍ਹਾ ਰੱਖੋ, ਤਾਂ ਫਿਰ ਸਹੀ ਤਰੀਕੇ ਨਾਲ ਮੁਰਗੀ ਪਲੇਗੀ ਅਤੇ ਕੋਈ ਵੀ ਬਿਮਾਰੀ ਨਹੀਂ ਲੱਗੇਗੀ। ਤਾਂ ਮੁਰਗੀਆਂ ਨੂੰ ਘਰ 'ਚ ਆਮ ਹੀ ਚੀਜ਼ਾਂ ਹੁੰਦੀਆਂ ਹਨ, ਜਿਵੇਂ ਲਸਣ, ਪਿਆਜ਼, ਅਦਰਕ, ਤਾਂ ਇਹਨਾਂ ਦਾ ਘੋਲ ਬਣਾ ਲਓ ਜਾਂ ਕਾੜ੍ਹਾ ਬਣਾ ਲਓ, ਤਾਂ ਪਾਣੀ ਵਿੱਚ ਇਹਨਾਂ ਨੂੰ ਪਾਉਂਦੇ ਰਹੋ। ਜੇ ਨਹੀਂ ਤਾਂ ਲਸਣ, ਪਿਆਜ਼ ਇੱਦਾਂ ਛਿੱਲ ਕੇ ਇਹਨਾਂ ਨੂੰ ਦਿੰਦੇ ਰਹੋ, ਤਾਂ ਉਹਦੇ ਨਾਲ ਵੀ ਮੁਰਗਿਆਂ ਨੂੰ ਕਦੇ ਵੀ ਬਿਮਾਰੀ ਨਹੀਂ ਆਵੇਗੀ। ਤਾਂ ਹੋਰ ਵੀ ਤੁਹਾਨੂੰ ਵੀਡੀਓ 'ਚ ਦੱਸਦੇ ਰਹਾਂਗੇ। ਤਾਂ ਹੁਣ ਤੁਹਾਡੇ ਕੋਲ ਮਾਫੀ ਚਾਹੁੰਦੇ ਹਾਂ। ਨਵੀਆਂ ਤੋਂ ਨਵੀਆਂ ਵੀਡੀਓ ਤਿਆਰ ਕਰਦੇ ਰਹਾਂਗੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਤੁਹਾਨੂੰ ਹੋਰ ਵੀਡੀਓ ਦੀ ਜਾਣਕਾਰੀ ਮਿਲਦੀ ਰਹੇ। ਧੰਨਵਾਦ ਜੀ।